ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਨਵੀਆਂ-ਨਵੀਆਂ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਸੋ ਅੱਜ ਆਪਾਂ ਗੱਲ ਕਰਦੇ ਆਂ ਆਹ ਝੋਨੇ ਬਾਰੇ। ਇਹ ਆਪਾਂ ਸਿੱਧੀ ਬਿਜਾਈ ਕੀਤੀ ਸੀ, ਸਿੱਧੀ ਬਿਜਾਈ ਵੀ ਸੁੱਕੇ 'ਚ ਕੀਤੀ ਸੀ। ਸੁੱਕੇ 'ਚ ਬਿਜਾਈ ਇਸ ਤਰ੍ਹਾਂ ਕੀਤੀ ਸੀ, ਪਹਿਲਾਂ ਕੰਪਿਊਟਰ ਕਿਰਾਇਆ ਲਾ ਕੇ ਉੱਪਰੋਂ ਇੱਕ ਸੁਹਾਗਾ ਮਾਰਤਾ ਸੀਗਾ, ਫਿਰ ਮਸ਼ੀਨ ਨਾਲ ਬਿਜਾਈ ਕਰਕੇ ਤਾਂ ਉੱਪਰੋਂ ਆਪਾਂ ਇਹਨੂੰ ਪਾਣੀ ਨਾਲ ਭਰਤਾ ਸੀਗਾ। ਸੋ ਦੇਖੋ ਤੁਸੀਂ, ਬਹੁਤ ਸੋਹਣਾ ਝੋਨਾ ਨਿਕਲਿਆ ਇਹ। ਇਹ ਪਹਿਲਾਂ ਵੀ ਇਹਦੀ ਆਪਾਂ ਵੀਡੀਓ ਪਾਈ ਸੀ ਜਿਸ ਦਿਨ ਬੀਜਦੇ ਸੀਗੇ ਆਪਾਂ ਸੁੱਕੇ 'ਚ। ਸੋ ਅੱਜ ਇਹ ਆਪਾਂ ਪੂਰੀ ਉਗਰਾਈ ਹੋ ਗਈ ਸੀ ਇਹਦੀ, ਪੂਰਾ ਝੋਨਾ ਸਾਰਾ ਬਾਹਰ ਨਿਕਲ ਆਇਆ। ਉਹਦੀ ਵੀਡੀਓ ਸੋਚਿਆ ਚਲੋ ਪਾਈ ਜਾਵੇ, ਤੁਹਾਨੂੰ ਦਿਖਾਇਆ ਜਾਵੇ ਕਿਸ ਤਰ੍ਹਾਂ ਇਹਦੀ ਜਰਮੀਨੇਸ਼ਨ ਹੋਈ ਆ। ਬਹੁਤ ਸੋਹਣਾ ਇੱਕ ਇੱਕ ਦਾਣਾ ਨਿਕਲਿਆ, ਇੱਕ ਇੱਕ ਦਾਣਾ। ਆਹ ਦੇਖੋ, ਇੱਧਰ ਵੀ ਜੇਕਰ ਤੁਹਾਨੂੰ ਮੈਂ ਦਿਖਾ ਦਿਆਂ ਤਾਂ ਬਹੁਤ ਸੋਹਣਾ ਝੋਨਾ ਨਿਕਲਿਆ ਇਹ। ਇਹਦੇ ਵਿੱਚ ਹਜੇ ਤੱਕ ਇੱਕ ਵੀ ਕਿਸ਼ਤ ਯੂਰੀਆ ਦੀ ਨਹੀਂ ਪਾਈ ਗਈ। ਤੇ ਜਿਸ ਦਿਨ ਇਹਨੂੰ ਪਾਣੀ ਲਾਇਆ ਸੀਗਾ ਬੀਜਣ ਟਾਈਮ, ਬਸ ਉਸ ਟਾਈਮ ਇਹਦੇ ਵਿੱਚ ਨਦੀਨਾਂ ਵਾਲੀ ਇੱਕ ਸਪਰੇਅ ਪਾਤੀ ਸੀਗੀ। ਉਸ ਤੋਂ ਇਲਾਵਾ ਹਜੇ ਤੱਕ ਇਹਨੂੰ ਕੁਛ ਨਹੀਂ ਕੀਤਾ ਤੇ ਨਦੀਨ ਵੀ ਹਜੇ ਤੱਕ ਇੱਕ ਵੀ ਨਹੀਂ ਨਿਕਲਿਆ ਬਾਹਰ। ਆਹ ਤੁਸੀਂ ਦੇਖੋ। ਤੇ ਇੱਧਰ ਆਪਾਂ ਬੀਜਿਆ ਸੀਗਾ ਤਰਵੱਤਰ ਵਾਲਾ ਰੌਣੀ ਕਰਕੇ, ਇਹਦੀ ਵੀ ਬਹੁਤ ਸੋਹਣੀ ਜਰਮੀਨੇਸ਼ਨ ਹੋਈ ਹੈ। ਇਹਦੇ ਵਿੱਚ ਹੁਣ ਨਦੀਨ ਕਾਫੀ ਹੋ ਗਏ ਆ, ਕਿਉਂਕਿ ਇਹ ਕਾਫੀ ਪਹਿਲਾਂ ਦਾ ਬੀਜਿਆ ਹੋਇਆ। ਤਕਰੀਬਨ ਇਹ 27-28 ਮਈ ਦਾ ਬੀਜਿਆ ਹੋਇਆ। ਤੇ ਆਹ ਬੀਜਣ ਤੱਕ ਥੋੜ੍ਹੇ ਦਿਨ ਹੀ ਹੋਏ ਆ, ਤਕਰੀਬਨ 20 ਤੋਂ 25 ਦਿਨ ਮਸਾਂ ਹੀ ਹੋਏ ਹੋਣਗੇ। ਸੋ ਜੇਕਰ ਆਪਾਂ ਝੋਨੇ ਬਿਜਾਈ ਵਾਲੇ ਦੀ ਕਾਮਯਾਬ ਦੀ ਜ਼ਿਆਦਾ ਗੱਲ ਕਰੀਏ ਤਾਂ ਜ਼ਿਆਦਾ ਹੈਗਾ ਸੁੱਕੇ ਵਾਲੀ ਬਿਜਾਈ ਵਾਲਾ ਕਾਮਯਾਬ, ਕਿਉਂਕਿ ਇਹਦੇ ਵਿੱਚ ਇੱਕ ਤਾਂ ਦਿੱਕਤ ਝੋਨਾ ਮੱਚਦਾ ਨਹੀਂ ਗਾ, ਫਿਰ ਦੂਸਰੀ ਤੁਹਾਨੂੰ ਇਹਦੇ ਵਿੱਚ ਇਕੱਲਾ ਇਕੱਲਾ ਦਾਣਾ ਨਿਕਲੂਗਾ। ਜਿਹੜਾ ਰੌਣੀ ਕਰਕੇ ਬੀਜਦੇ ਆ, ਉਹਦੇ ਵਿੱਚ ਥੋੜ੍ਹਾ ਜਿਹਾ ਜਰਮੀਨੇਸ਼ਨ ਤੇ ਇਫੈਕਟ ਬਹੁਤ ਪੈਂਦਾ। ਫਿਰ ਦੂਸਰਾ, ਜਦੋਂ ਝੋਨਾ ਥੋੜ੍ਹਾ ਵੱਡਾ ਹੁੰਦਾ ਤਾਂ ਉਹ ਮੱਚਣਾ ਸਟਾਰਟ ਹੋ ਜਾਂਦਾ। ਇਹਦੇ ਵਿੱਚ ਤੁਹਾਨੂੰ ਇਹ ਪ੍ਰੋਬਲਮ ਨਹੀਂ ਆਊਗੀ। ਸੋ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਤੇ ਇਹਦੇ ਵਿੱਚ ਹੁਣ ਪਾਣੀ ਲਾ ਕੇ ਬਸ 2-3 ਦਿਨਾਂ ਤੱਕ ਆਪਾਂ ਇਹਦੇ ਵਿੱਚ ਯੂਰੀਆ ਵੀ ਪਾਵਾਂਗੇ। ਯੂਰੀਆ ਤਕਰੀਬਨ 15 ਕਿਲੋ ਤੋਂ 20 ਕਿਲੋ ਦੇ ਕਰੀਬ ਪਾਵਾਂਗੇ 1 ਏਕੜ ਦੀ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਲਦੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।